ਕਹਿੰਦੇ ਇੱਕ ਬੰਦਾ ਨਾ ਰੋਜ਼ ਜਾਣੀ ਜਦੋਂ ਵੀ ਉਹਨੇ ਭੋਜਨ ਛਕਣਾ, ਪ੍ਰਸ਼ਾਦਾ ਛਕਣਾ, ਪਹਿਲਾਂ ਆਪਣੇ ਰੱਬ ਨੂੰ, ਗੁਰੂ ਨੂੰ, ਇਸ਼ਟ ਨੂੰ ਨਾ ਭੋਗ ਲਵਾਉਣਾ ਬਹਿ ਕੇ। ਜਿਵੇਂ ਹੁਣ ਆਪਾਂ ਨਾ ਦੋ ਮਿੰਟ ਉਹਨੇ ਭੋਜਨ ਵਾਲੀ ਥਾਲੀ ਰੱਖ ਕੇ ਨਾ ਅੱਖਾਂ ਬੰਦ ਕਰਕੇ ਵੀ ਹੇ ਪ੍ਰਮਾਤਮਾ ਜੀ ਭੋਗ ਲਾਓ, ਫਿਰ ਪ੍ਰਸ਼ਾਦਾ ਛਕਣਾ। ਐਵੇਂ ਉਹਦੀ ਜ਼ਿੰਦਗੀ ਦਾ ਰੁਟੀਨ ਸੀਗਾ। ਇੱਕ ਵਾਰ ਉਹਨੂੰ ਪਰਿਵਾਰ ਵਾਲੇ ਨਾ, ਜਿਵੇਂ ਹੁਣ ਤਰ੍ਹਾਂ ਤਰ੍ਹਾਂ ਦੇ, ਇੱਕ ਵਾਰ ਉਹਨੂੰ ਕਹਿਣ ਲੱਗੇ ਸਾਰੇ ਪਰਿਵਾਰ ਵਾਲੇ ਵੀ ਬਾਪੂ ਤੇਰੀ ਸਾਰੀ ਉਮਰ ਹੋ ਗਈ, ਵੀ ਅਸੀਂ ਕਦੇ ਦੇਖਿਆ ਤਾਂ ਹੈ ਨਹੀਂ ਰੱਬ ਤੇਰੀ ਥਾਲੀ ਚੋਂ ਭੋਜਨ ਛਕਦਾ, ਭੋਜਨ ਲਾਉਂਦਾ, ਵੀ ਤੂੰ ਇਹ ਸਮਝਦਾ ਵੀ ਰੱਬ ਹੈ ਨਾ ਭੋਜਨ ਲੱਗ ਜਾਂਦਾ ਏਦਾਂ, ਕਦੇ ਸਾਨੂੰ ਵੀ ਦਿਖਾ ਵੀ ਰੱਬ ਦੇਖ ਤਾਂ ਸਹੀ ਵੀ ਰੱਬ ਸੱਚੀ ਛਕਦਾ ਵੀ ਆ, ਰੱਬ ਆਉਂਦਾ ਵੀ ਆ, ਵੀ ਤੂੰ ਤੇਰੀ ਸਾਰੀ ਜ਼ਿੰਦਗੀ ਤੂੰ ਐਵੇਂ ਕਰ। ਉਹ ਥੋੜਾ ਤਰਕਾਈ ਚ ਆ ਗਿਆ, ਉਹਨੇ ਵੀ ਸੋਚਿਆ। ਉਹ ਭਾਈ ਦੂਈ ਸਵੇਰ ਉਹ ਕਹਿੰਦਾ ਲੈ ਰੱਬ ਕਹਿੰਦਾ ਦਿਖਾ ਦਿੰਦਾ ਤੁਹਾਨੂੰ। ਉਹ ਭਾਈ ਬਹਿ ਗਿਆ ਦੂਈ ਸਵੇਰ, ਜਿਵੇਂ ਕਹਿੰਦੇ ਐਂ ਕਹਿ ਲਓ ਵੀ ਰੱਬ ਦਾ ਪ੍ਰਤਿਆਵਾ ਹਨਾ ਲੈਣ ਨੂੰ। ਉਹਨੇ ਥਾਲੀ ਭੋਜਨ ਦੀ ਐ ਦੋ ਪ੍ਰਸ਼ਾਦੇ ਤਾਜ਼ੇ, ਦਾਲ ਮਿੱਠਾ ਹੈ ਥਾਲੀ 'ਚ ਰੱਖ ਕੇ ਐ ਬਹਿ ਗਿਆ ਵੀ ਅੱਜ ਜੇ ਰੱਬ ਪ੍ਰਤੱਖ ਆਊਗਾ ਤਾਂ ਛਕਣਾ, ਨਹੀਂ ਆਪਾਂ ਵੀ ਨਹੀਂ ਛਕਦੇ। ਫਿਰ ਕਹਿੰਦੇ ਜਦੋਂ ਉਹ ਬੈਠਾ ਰਿਹਾ ਨਾ ਘੰਟਾ ਦੋ ਕੁ ਘੰਟੇ, ਤੁਹਾਨੂੰ ਪਤਾ ਵੀ ਆਪਣੇ ਘਰਾਂ ਦੇ ਵਿੱਚ ਹੁਣ ਕੀੜੀਆਂ, ਭੂਰੀਆਂ ਕੀੜੀਆਂ ਜਾਂ ਕੀੜੇ ਹੈ ਨਾ ਮਿੱਠਾ ਦੀ ਥਾਲੀ ਦੇ ਵਿੱਚ ਮਿੱਠਾ ਦੇਖ ਕੇ ਆਉਣ ਲੱਗ ਜਾਂਦੇ ਆ। ਜਦ ਉਹਨੇ ਦੋ ਕੁ ਘੰਟੇ ਬਾਅਦ ਦੇਖਿਆ ਉਹ ਥਾਲੀ ਦੇ ਆਲੇ ਦੁਆਲੇ ਕੀੜੀਆਂ ਆਉਣ ਲੱਗ ਗਈਆਂ ਹੈ। ਉਹਨੇ ਮਤਲਬ ਐ ਲਛਮਣ ਰੇਖਾ ਮਾਰਤੀ ਵੀ ਇਹ ਤਾਂ ਕੀੜੀਆਂ ਖਰਾਬ ਕਰ ਦੇਣੀ, ਇਹ ਤਾਂ ਭੋਜਨ ਤੇ ਕੀੜੀਆਂ ਆਉਣ ਲੱਗੀਆਂ, ਉਹਨਾਂ ਨੂੰ ਪਰੇ ਪਰੇ ਕਰਨ ਲੱਗ ਗਿਆ, ਐ ਲਛਮਣ ਰੇਖਾ ਦਾ ਰਾਉਂਡ ਲਾ ਕੇ ਥਾਲੀ ਰੱਖੀ। ਤੇ ਉਹ ਜਦੋਂ ਬੈਠਾ ਰਿਹਾ ਫਿਰ ਅੱਖਾਂ ਮੀਚ ਕੇ ਐ ਲੰਘ ਗਿਆ, ਦੁਪਹਿਰਾ ਹੋ ਗਿਆ। ਹੁਣ ਬੰਦੇ ਨੂੰ ਮਤਲਬ ਪਿਸ਼ਾਬ ਵਗੈਰਾ ਵੀ ਆਉਂਦਾ, ਬੈਠਾ ਇੰਨਾ ਟਾਈਮ ਲੰਘ ਗਿਆ ਵੀ ਰੱਬ ਆਇਆ ਹੀ ਨਹੀਂ ਹੈਗਾ। ਤੇ ਉਹ ਜਦੋਂ ਉੱਠ ਕੇ ਗਿਆ ਨਾ, ਕੱਲੀ ਥਾਲੀ ਸੁੰਨੀ ਦੇਖ ਕੇ ਕੋਈ ਕੁੱਤਾ ਆ ਵੜਿਆ। ਜਦ ਉਹਨੇ ਦੇਖਿਆ ਵੀ ਕੁੱਤਾ ਨਾ ਕਿਤੇ ਆਵੇ, ਉਹ ਭੱਜ ਕੇ ਆਇਆ ਵੀ ਥਾਲੀ ਨੂੰ ਕਿਤੇ ਜੂਠੀ ਨਾ ਕਰ ਦੇ। ਉਹਨੇ ਕੁੱਤੇ ਦੇ ਸੋਟੀ ਮਾਰੀ, ਭਜਾਤਾ ਕੁੱਤਾ ਹੈ। ਤੇ ਉਦੋਂ ਬਾਅਦ ਜਦੋਂ ਬੈਠਾ ਰਿਹਾ ਬੈਠਾ ਰਿਹਾ ਹਨਾ, ਸ਼ਾਮ ਦੇ ਨਾ ਚਾਰ ਕੁ ਵਜੇ ਕੋਈ ਦਰ ਤੇ ਵਿਚਾਰਾ ਮੰਗਣੇ ਵਾਲਾ ਆ ਗਿਆ। ਉਹ ਅੱਤ ਦਾ ਭੁੱਖਾ, ਉਹ ਮਿੰਨਤਾਂ ਕਰੇ, ਕਹਿੰਦਾ ਜੀ ਮੈਨੂੰ ਪ੍ਰਸ਼ਾਦਾ ਛਕਾ ਦਿਓ। ਉਹ ਕਹਿੰਦਾ ਬਾਬਾ ਅੱਜ ਨਹੀਂ ਪ੍ਰਸ਼ਾਦਾ ਮਿਲਣਾ, ਅੱਜ ਤਾਂ ਹਲੇ ਅਸੀਂ ਨਹੀਂ ਛਕਿਆ, ਜਾ ਤੂੰ। ਉਹ ਕਹੇ ਜੀ ਮੈਨੂੰ ਤਾਂ ਦੇ ਦਿਓ ਤੁਸੀਂ, ਕੋਈ ਗੱਲ ਨਹੀਂ ਦੂਜੇ ਚੋਂ ਦੇ ਦਿਓ ਪ੍ਰਸ਼ਾਦਾ ਵੀ ਤੁਸੀਂ। ਉਹ ਕਹਿੰਦਾ, ਉਹਨੇ ਦੱਸੀ, ਕਹਿੰਦਾ ਮੈਂ ਤਾਂ ਭੋਗ ਲਵਾਉਣਾ, ਹਲੇ ਭੋਗ ਨਹੀਂ ਲੱਗਿਆ। ਕਹਿੰਦਾ ਬਾਬਾ, ਉਹਨੇ ਬਹੁਤ ਮਿੰਨਤਾਂ ਕਰੀਆਂ ਵੀ ਮੈਨੂੰ ਭੁੱਖ ਲੱਗੀ ਆ। ਉਹਨੇ ਸਗੋਂ ਉਹਨੂੰ ਮਾੜਾ ਚੰਗਾ ਕਹਿੰਦਾ ਤੈਨੂੰ ਸੁਣਦਾ ਨਹੀਂ। ਇਕਣੇ ਬੈਠਾ ਰਿਹਾ ਉਹ, ਉਹਨੂੰ ਸ਼ਾਮ ਹੋ ਗਈ। ਸ਼ਾਮ ਹੋ ਗਈ ਜਦੋਂ ਨਾ ਉਹ ਅੱਕ ਗਿਆ, ਕਹਿੰਦਾ ਰੱਬ ਤਾਂ ਆਇਆ ਹੀ ਨਹੀਂ। ਕਹਿੰਦਾ ਵੀ ਇਹ ਤਾਂ ਗੱਲ ਸੱਚੀ ਆ ਤੁਹਾਡੀ ਹੈ ਨਾ। ਉਹਨੇ ਅੱਕ ਕੇ ਥਾਲੀ ਚੱਕੀ, ਆਪਣੇ ਕੋਠੇ ਤੇ ਪਾਤੀ। ਕੋਠੇ ਤੇ ਤੁਹਾਨੂੰ ਪਤਾ ਉਹ ਜਾਨਵਰ ਆ ਗਏ ਹੈ ਨਾ, ਲੈ ਗਏ ਰੋਟੀ ਚੱਕ ਤੇ ਆਪ ਪੈ ਗਿਆ। ਰਾਤ ਨੂੰ ਕਹਿੰਦੇ ਉਹਨੂੰ ਸੁਪਨਾ ਆਇਆ। ਜਦੋਂ ਸੁਪਨਾ ਆਇਆ, ਉਹ ਸੁਪਨੇ ਦੇ ਵਿੱਚ ਰੱਬ ਨੂੰ ਉਲਾਂਭੇ ਦਿੰਦਾ ਵੀ ਰੱਬਾ ਤੈਂ ਤਾਂ ਤੂੰ ਰੱਬ ਨਹੀਂ ਹੈਗਾ, ਵੀ ਮੈਂ ਤਾਂ ਉਹੀ ਅੱਜ ਤੋਂ ਬਾਅਦ ਮੈਂ ਤਾਂ ਨਹੀਂ ਭੋਗ ਲਵਾਉਣਾ, ਉਵੇਂ ਖਾਇਆ ਕਰੂੰ, ਤੂੰ ਤਾਂ ਮੇਰਾ ਖਾਧਾ ਹੀ ਨਹੀਂ ਪ੍ਰਸ਼ਾਦਾ। ਰੱਬ ਹੱਸਣ ਲੱਗ ਗਿਆ। ਰੱਬ ਕਹਿੰਦਾ ਭਗਤਾ ਮੇਰੀ ਥੋੜੋ ਗਲਤੀ ਆ, ਮੈਂ ਤਾਂ ਪ੍ਰਸ਼ਾਦਾ ਛਕਣ ਕਿੰਨੀ ਵਾਰ ਆਇਆ। ਉਹ ਕਹਿੰਦਾ ਅਸੀਂ ਤਾਂ ਦੇਖਿਆ ਨਹੀਂ ਜੀ, ਤੁਸੀਂ ਝੂਠ ਬੋਲਦੇ ਹੋ ਰੱਬ ਜੀ, ਤੁਸੀਂ ਝੂਠ ਵੀ ਬੋਲ ਲੈਂਦੇ ਹੋ। ਉਹ ਐਂ ਕਹਿੰਦਾ। ਰੱਬ ਜੀ ਕਹਿੰਦੇ ਪਹਿਲੀ ਵਾਰ ਤਾਂ ਮੈਂ ਤੇਰੇ ਕੋਲ ਕੀੜੀ ਦੀ ਰੂਪ ਚ ਆਇਆ, ਤੇਰਾ ਭੋਜਨ ਛਕਣਾ, ਮੈਂ ਕੀੜੀ ਦੇ ਰੂਪ 'ਚ ਆਇਆ। ਉਹਨਾਂ ਜਿੰਨੀਆਂ ਇੰਨੀਆਂ ਸਾਰੀਆਂ ਕੀੜੀ ਦੇ ਵਿੱਚ ਇੱਕ ਮੈਂ ਵੀ ਸੀਗਾ, ਪਰ ਤੂੰ ਕੋਈ ਲੱਭੇ ਨਹੀਂ ਲੱਗਣ ਦਿੱਤਾ, ਤੂੰ ਤਾਂ ਲਛਮਣ ਰੇਖਾ ਮਾਰਤੀ, ਸਾਨੂੰ ਗਾਹਾਂ ਨਹੀਂ ਲੰਘਣ ਦਿੱਤਾ। ਫੇਰ ਮੈਂ ਕੁੱਤੇ ਦੇ ਰੂਪ 'ਚ ਆਇਆ ਵੀ ਚਲੋ ਮੇਰਾ ਭਗਤ ਆ, ਮੈਂ ਅੱਜ ਇਹਦੀ ਪਿੱਠ ਨਹੀਂ ਲੱਗਣ ਦੇਣੀ, ਤੈਂ ਸਗੋਂ ਮੇਰੇ ਸੋਟੀ ਮਾਰੀ, ਮੋੜਤਾ। ਫੇਰ ਮੈਂ ਬੰਦੇ ਦੇ ਰੂਪ 'ਚ ਆਇਆ, ਕਿੰਨੀਆਂ ਤੇਰੀਆਂ ਮਿੰਨਤਾਂ ਕਰੀਆਂ, ਦੱਸ ਕਰੀਆਂ ਕਿ ਨਹੀਂ? ਤੂੰ ਮੇਰੀ ਇੱਕ ਪੇਸ਼ ਨਾ ਚੱਲਣ ਦਿੱਤੀ ਹੈ। ਹਾਰ ਕੇ ਤੂੰ ਚੱਕਿਆ ਭੋਜਨ ਕੋਠੇ ਤੇ ਪਾਤਾ, ਕੋਠੇ ਤੇ ਵੀ ਮਹੀਂ ਖਾਧਾ, ਜਾਨਵਰਾਂ ਦੇ ਰੂਪ 'ਚ ਵੀ ਮਹੀਂ ਆਇਆ, ਤੂੰ ਤਾਂ ਖਾਧਾ ਨਹੀਂ ਹਲੇ ਤੱਕ। ਕਹਿਣ ਤੋਂ ਭਾਵ ਪ੍ਰਮਾਤਮਾ ਨਾ ਪ੍ਰਤੱਖ ਨਹੀਂ ਆਉਂਦਾ, ਵੀ ਪ੍ਰਮਾਤਮਾ ਕਿਸੇ ਰੂਪ ਦੇ ਵਿੱਚ ਆਉਂਦਾ, ਕਿਸੇ ਤਰੀਕੇ ਸਾਡੀ ਮਹਾਰਾਜ ਹੈਲਪ ਕਰਦਾ ਹੁੰਦਾ। ਇੱਕ ਨਾ ਬਿਰਧ ਮਾਤਾ ਸੀਗੀ, ਉਹ ਇੰਨੀ ਗਰੀਬ ਸੀਗੀ, ਇੱਕੇ ਉਹਦਾ ਬੱਚਾ, ਉਹ ਬੱਚਾ ਪੜ੍ਹਨ ਨੂੰ ਹੁਸ਼ਿਆਰ ਸੀਗਾ। ਉਹ ਰੋਜ਼ ਮਾਤਾ ਆਪਣੇ ਬੱਚੇ ਨੂੰ ਨਾ ਰੱਬ ਦੇ ਘਰ ਦੀਆਂ ਕਹਾਣੀਆਂ ਸੁਣਾਇਆ ਕਰੇ ਵੀ ਬੱਚਾ ਡਰੀਦਾ ਨਹੀਂ ਹੁੰਦਾ, ਜਦੋਂ ਵੀ ਕਦੇ ਜ਼ਿੰਦਗੀ 'ਚ ਭੀੜ ਪਵੇ ਨਾ ਰੱਬ ਦੇ ਅੱਗੇ ਬੇਨਤੀ ਕਰੀਦੀ ਹੁੰਦੀ ਹੈ, ਰੱਬ ਸਹਾਈ ਹੁੰਦਾ, ਫਿਰ ਸਾਡੇ ਕਾਰਜ ਰੱਬ ਕਰਦਾ, ਫਿਰ ਸਾਨੂੰ ਰੱਬ ਦਿੰਦਾ। ਏਦਾਂ ਦੀਆਂ ਕਹਾਣੀਆਂ। ਉਹ ਆਪ ਵਿਚਾਰੀ ਇੰਨੀ ਬਿਰਧ ਗਰੀਬ ਹੈ ਨਾ, ਉਹ ਤੋਂ ਬੱਚੇ ਦੀ ਫੀਸ ਨਾ ਭਰੀ ਗਈ, ਬਸਤਾ ਨਾ ਲੈ ਹੋਇਆ, ਵਰਦੀ ਨਾ ਲੈ ਹੋਵੇ ਹਨਾ। ਉਹਨੇ ਛੇਵੀਂ ਸੱਤਵੀਂ ਕਲਾਸ 'ਚੋਂ ਆਪਣਾ ਉਹ ਬੱਚਾ ਹਟਾ ਲਿਆ। ਉਹ ਬੱਚਾ ਵਿਚਾਰਾ ਪੜ੍ਹਨ ਨੂੰ ਹੁਸ਼ਿਆਰ, ਉਹਦਾ ਪੜ੍ਹਨ ਨੂੰ ਜੀ ਕਰੇ, ਉਹ ਰੋਵੇ ਹਨਾ। ਉਹਦੇ ਉਹੀ ਮਾਂ ਵਾਲੀ ਗੱਲ ਯਾਦ ਆ ਗਈ ਵੀ ਮਾਂ ਕਹਿੰਦੀ ਸੀ ਜਦੋਂ ਕੋਈ ਚਾਰਾ ਨਾ ਚੱਲੇ ਫਿਰ ਰੱਬ ਕਰ ਦਿੰਦਾ ਸਾਰੇ ਕਾਰਜ। ਉਹ ਬੱਚੇ ਨੇ ਜਿਉਂਦੀ ਤਿਉਂ ਪਰਚੀ ਤੇ ਲਿਖਿਆ ਵੀ ਰੱਬ ਜੀ ਮੈਂ ਤੁਹਾਡੇ ਤੋਂ ਕੁਛ ਨਹੀਂ ਮੰਗਦਾ, ਨਾ ਅੱਜ ਤੱਕ ਮੰਗਿਆ। ਕਹਿੰਦੇ ਹੁੰਦੇ ਆ ਨਾ ਵੀ ਬੱਚਿਆਂ ਦੀ ਅਰਦਾਸ ਬਹੁਤ ਛੇਤੀ ਸੁਣਦਾ ਰੱਬ, ਕਿਉਂਕਿ ਬੱਚਿਆਂ ਦਾ ਹਿਰਦਾ ਭੋਲਾ ਹੁੰਦਾ। ਆਪਾਂ ਕਹਿ ਨਹੀਂ ਦਿੰਦੇ ਵੀ ਬੱਚੇ ਦਾ ਕਿਹਾ ਸੱਚ ਹੋ ਜਾਂਦਾ, ਕਿਉਂਕਿ ਰੱਬ ਭੋਲੇ ਭਾਅ ਨਾਲ ਮਿਲਦਾ ਹਨਾ, ਸੱਚੀ ਆਤਮਾ ਨਾਲ ਰੱਬ ਛੇਤੀ ਮਿਲਦਾ। ਮਤਲਬ ਭੋਲੇ ਭਾਅ 'ਚ ਬੱਚੇ ਨੇ ਲਿਖਿਆ ਪਰਚੀ ਤੇ ਵੀ ਰੱਬ ਜੀ ਮੈਨੂੰ ਹੋਰ ਨਹੀਂ ਕੁਛ ਚਾਹੀਦਾ, ਬਸ ਤੁਸੀਂ ਇੱਕ ਮੇਰੀ ਫੀਸ ਭਰ ਦਿਆ ਕਰੋ, ਇੱਕ ਮੈਨੂੰ ਬਸਤਾ ਲੈ ਕੇ ਦੇ ਦਿਓ, ਕਿਤਾਬਾਂ, ਤੇ ਮੈਂ ਪੜ੍ਹਨਾ ਚਾਹੁੰਦਾ ਹਨਾ, ਮੇਰੀ ਮਾਂ ਤੋਂ ਲੈ ਨਹੀਂ ਹੁੰਦੀ, ਮੈਨੂੰ ਇੱਕ ਵਰਦੀ ਲੈ ਕੇ ਦੇ ਦਿਓ। ਐ ਪਰਚੀ ਤੇ ਲਿਖ ਕੇ ਨਾ ਗੁਰਦੁਆਰਾ ਸਾਹਿਬ ਚਲੇ ਗਿਆ। ਜਦੋਂ ਅੰਦਰ ਵੜਿਆ ਮੱਥਾ ਟੇਕਣ, ਜਿਵੇਂ ਗੁਰੂ ਘਰ ਦੇ ਭਾਈ ਸਾਹਿਬ, ਉਹਨਾਂ ਨੇ ਦੇਖਿਆ ਵੀ ਕੋਈ ਇਨਸਾਨ ਮੱਥਾ ਟੇਕਣ ਆਇਆ ਬੰਦਾ ਕੋਈ, ਮਤਲਬ ਮੈਂ ਪ੍ਰਸ਼ਾਦ ਦੇ ਦਿਆਂ ਸੀ। ਉਹ ਬੱਚਾ ਮੱਥਾ ਟੇਕ ਕੇ ਨਾ ਉਹ ਪਰਚੀ ਪੀੜਾ ਸਾਹਿਬ ਦੇ ਥੱਲੇ ਉਸ ਸਮੇਂ ਰੱਖਣ ਲੱਗਿਆ ਹੋਇਆ, ਭਾਈ ਸਾਹਿਬ ਦੀ ਨਿਗਾਹ ਪੈ ਗਈ ਬੱਚੇ ਨੇ ਉੱਥੇ ਕੁਛ ਰੱਖਿਆ ਹਨਾ। ਉਦੋਂ ਤਾਂ ਭਾਈ ਸਾਹਿਬ ਨੇ ਕੁਛ ਨਾ ਕਿਹਾ। ਜਦੋਂ ਪਰਚੀ ਰੱਖ ਕੇ ਬੱਚਾ ਆਪਣੀ ਸ਼ਰਧਾ ਨਾਲ ਮੱਥਾ ਟੇਕ ਕੇ ਚਲੇ ਗਿਆ, ਭਾਈ ਸਾਹਿਬ ਨੇ ਉਹ ਪਰਚੀ ਰੱਖ ਕੇ ਜਦੋਂ ਚੱਕ ਕੇ ਪੜ੍ਹੀ ਨਾ, ਉਹਦੇ ਵਿੱਚ ਲਿਖਿਆ ਹੋਇਆ ਵੀ ਬਾਬਾ ਜੀ ਮੈਨੂੰ ਮੇਰੀ ਮਾਂ ਕਹਿੰਦੀ ਹੁੰਦੀ ਆ ਵੀ ਰੱਬ ਸਾਰੇ ਕਾਰਜ ਕਰਦਾ, ਬਸ ਮੈਂ ਤੁਹਾਡੇ ਤੋਂ ਇੱਕ ਆਪਣੀ ਫੀਸ ਮੰਗਦਾ, ਮੈਂ ਪੜ੍ਹਨਾ ਚਾਹੁੰਦਾ, ਵੀ ਮੈਨੂੰ ਬਸਤਾ ਲੈ ਦਿਓ ਹਨਾ, ਮੇਰੀ ਵਰਦੀ ਲੈ ਦਿਓ। ਉਹ ਭਾਈ ਸਾਹਿਬ ਦੇ ਅੰਦਰ ਰੱਬ ਵਸਿਆ।
ਉਹ ਭਾਈ ਸਾਹਿਬ ਦੇ ਅੰਦਰ ਰਹਿਮ ਆਇਆ ਵੀ ਜਿਵੇਂ ਆਪਾਂ ਕਹਿ ਦਈਏ ਜੇ ਹੁਣ ਇਹ ਬੱਚੇ ਦੀ ਸ਼ਰਧਾ ਟੁੱਟ ਗਈ, ਬੱਚੇ ਦੀ ਕਿੱਡੀ ਸ਼ਰਧਾ ਨਿਰਮਲ, ਵੀ ਇਹਦੇ ਤੇ ਹੋਰ ਰੰਗ ਚੜੇ ਰੱਬ ਦਾ, ਵੀ ਜੇ ਹੁਣੇ ਪ੍ਰਮਾਤਮਾ ਦੇ ਘਰੋਂ ਇਹਨੂੰ ਕੋਈ ਕਿਸੇ ਨੇ ਹੈਲਪ ਨਾ ਕਰੀ ਹੈ ਨਾ, ਵੀ ਸਾਰੀ ਜ਼ਿੰਦਗੀ ਅਗਲੇ ਦੇ ਅੰਦਰ ਇੱਕ ਜ਼ਖਮ ਜਿਹਾ ਬਣ ਜਾਂਦਾ। ਅਗਲਾ ਕਹਿੰਦਾ ਕੋਈ ਰੱਬ ਰੂਪ ਨਹੀਂ, ਆਪਾਂ ਕਹਿਣ ਹੀ ਲੱਗ ਜਾਂਦੇ ਵੀ ਉਹ ਟਾਈਮ ਤਾਂ ਸਾਡੀ ਕੋਈ ਯਾਰ ਕਿਸੇ ਨੇ ਹੈਲਪ ਨਾ ਕਰੀ। ਏਦਾਂ ਭਾਈ ਸਾਹਿਬ ਦੇ ਅੰਦਰ ਰੱਬ ਵਸਿਆ। ਭਾਈ ਸਾਹਿਬ ਨੇ ਗੱਲ ਸੋਚੀ ਵੀ ਬੱਚੇ ਦੀ ਸ਼ਰਧਾ ਬਣੀ ਰਹੇ। ਪਿੰਡ ਦੀ ਕਮੇਟੀ ਨਾਲ ਗੱਲ ਕਰੀ ਵੀ ਏਦਾਂ ਯਾਰ ਆਪਣੇ ਨਗਰ ਦਾ ਬੱਚਾ ਕਿੱਡੀ ਕੁ ਗੱਲ ਆ, ਉਹ ਵਿਚਾਰਾ ਦੇਖੋ ਉਹਦੀ ਕਿੱਡੀ ਸ਼ਰਧਾ ਰੱਬ ਦੇ ਉੱਤੇ, ਉਹ ਪੜ੍ਹਨਾ ਚਾਹੁੰਦਾ, ਉਹਨੂੰ ਕਿਤਾਬਾਂ ਚਾਹੀਦੀਆਂ ਨੇ, ਉਹਨੂੰ ਹਨਾ ਵਰਦੀ ਚਾਹੀਦੀ ਆ। ਉਹ ਪਿੰਡ ਦੀ ਕਮੇਟੀ ਅੰਦਰ ਪਰਮਾਤਮਾ ਵਸਿਆ। ਉਹ ਉਸ ਮਾਤਾ ਕੋਲ ਗਏ, ਉਹ ਕਹਿੰਦੇ ਮਾਤਾ ਏਦਾਂ ਗੱਲ ਆ ਵੀ ਅੱਜ ਤੋਂ ਇਹ ਬੱਚਾ ਸਾਡਾ, ਇਹ ਜਿੰਨਾ ਮਰਜ਼ੀ ਪੜ੍ਹੇ, ਇਹ ਜਿੰਨਾ ਚਿਰ ਇਹ ਪੜ੍ਹਦਾ ਰਹੂਗਾ ਇਹਦੀਆਂ ਕਿਤਾਬਾਂ ਕੀ ਫੀਸਾਂ ਇਹਨੂੰ ਅਸੀਂ ਲੈ ਕੇ ਦੇਵਾਂਗੇ, ਵਰਦੀਆਂ ਹੈ। ਉਹ ਬੱਚੇ ਨੂੰ ਫਿਰ ਪਿੰਡ ਦੀ ਕਮੇਟੀ ਨੇ ਤੇ ਭਾਈ ਸਾਹਿਬ ਦੇ ਜਰੀਏ ਰੱਬ ਵਸਿਆ, ਉਹਨਾਂ ਨੇ ਪੜ੍ਹਨ ਲਾਇਆ। ਕਹਿਣ ਤੋਂ ਭਾਵ ਵੀ ਪਰਮਾਤਮਾ ਕਿਸੇ ਨਾ ਕਿਸੇ ਰੂਪ ਚ ਆਉਂਦਾ। ਮੇਰਾ ਤੁਹਾਨੂੰ ਇਹ ਸਮਝਾਉਣ ਦਾ ਮਤਲਬ ਇਹ ਆ ਵੀ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਹਾਤੇ ਭੀੜ ਪਵੇ ਨਾ, ਜ਼ਿੰਦਗੀ 'ਚ ਕਦੇ ਵੀ ਤੁਹਾਤੇ ਭੀੜ ਪਵੇ ਤੇ ਤੁਹਾਡਾ ਕੋਈ ਵੀ ਭੈਣ ਭਾਈ, ਕੋਈ ਦੋਸਤ ਮਿੱਤਰ, ਕੋਈ ਗੁਆਂਢ, ਕਿਤੋਂ ਵੀ ਤੁਹਾਡਾ ਅਰਥ ਸਰੇ, ਕਿਤੋਂ ਵੀ ਤੁਹਾਡਾ ਅਰਥ ਸਰੇ। ਕਈ ਵਾਰ ਆਪਾਂ ਕੋਈ ਰਾਹ ਰੂਹ ਦੇ ਵਿੱਚ ਵੀ ਕੋਈ ਆਪਣੀ ਮਸ਼ੀਨਰੀ ਖਰਾਬ ਹੋ ਜਾਂਦੀ ਆ, ਆਪਾਂ ਡਿੱਗ, ਅਗਲਾ ਕੋਈ ਬੰਦਾ ਆ ਕੇ ਕਿਵੇਂ ਆਪਣੀ ਹੈਲਪ ਕਰਦਾ, ਆਪਾਂ ਸੋਚ, ਅਗਲਾ ਕਹਿੰਦਾ ਯਾਰ ਕਦੇ ਉਹਨੂੰ ਜਾਣਿਆ ਨਾ ਪਛਾਣਿਆ, ਉਹਨੇ ਬੜੀ ਯਾਰ ਹੈਲਪ ਕਰੀ ਹਨਾ। ਸਮਝੋ ਵੀ ਉਸ ਬੰਦੇ ਦਾ ਤੁਸੀਂ ਹਿਰਦੇ ਚੋਂ ਸ਼ੁਕਰ ਕਰੋ, ਕਿਉਂਕਿ ਪ੍ਰਮਾਤਮਾ ਕਿਸੇ ਜਰੀਏ ਆਉਂਦਾ ਹੁੰਦਾ। ਜਦੋਂ ਬੰਦਾ ਨਾ ਸ਼ੁਕਰਾ ਹੋ ਜਾਂਦਾ ਨਾ, ਉਹ ਬੰਦੇ ਦੀਆਂ ਫਿਰ ਬਰਕਤਾਂ ਖਤਮ ਹੋਣ ਲੱਗ ਜਾਂਦੀਆਂ ਨੇ, ਉਹਦੇ ਕਾਰਜ ਖਰਾਬ ਹੋਣ ਲੱਗ ਜਾਂਦੇ ਆ। ਹਮੇਸ਼ਾ ਹੈਲਪ ਕਰਨ ਵਾਲੇ ਬੰਦੇ ਦਾ ਸ਼ੁਕਰ ਕਰੋ, ਹਨਾ। ਕਿਵੇਂ ਕਹਿੰਦੇ ਹੁੰਦੇ ਆ ਬਾਹਰਲੇ ਮੁਲਕਾਂ 'ਚ ਸੌਰੀ ਤੇ thank you ਇਹ ਪਹਿਲਾਂ। ਜੇ ਕਦੇ ਗਲਤੀ ਹੋ ਜਾਂਦੀ, ਕਿਸੇ ਨੂੰ ਮਾੜਾ ਚੰਗਾ ਬੋਲਿਆ ਜਾਂਦਾ, ਸੌਰੀ ਕਹਿ ਲਓ। ਸੌਰੀ ਵਿੱਚ ਵੀ ਪਰਮਾਤਮਾ ਰੱਬ ਆ, ਮਾਫੀ ਦੇ ਵਿੱਚ ਰੱਬ ਆ। ਇਹ ਵੀ ਕਦੇ ਤੁਹਾਨੂੰ ਮੈਂ ਸੁਣਾਉਂਗਾ ਹਨਾ, ਫੁੱਲਾਂ ਦੇ ਜਰੀਏ ਬਹੁਤ ਵਧੀਆ ਕਹਾਣੀ ਆ ਵੀ ਸੌਰੀ ਦੇ ਵਿੱਚ ਵੀ ਰੱਬ ਆ ਤੇ ਧੰਨਵਾਦ ਦੇ ਵਿੱਚ, ਸ਼ੁਕਰ ਦੇ ਵਿੱਚ ਤਾਂ ਹੈ ਹੀ ਪਰਮਾਤਮਾ। ਸ਼ੁਕਰ ਕਰਨਾ ਚਾਹੀਦਾ। ਮੇਰਾ ਕਹਿਣ ਤੋਂ ਭਾਵ ਰੱਬ ਕਿਸੇ ਨਾ ਕਿਸੇ ਰੂਪ ਵਿੱਚ ਆਉਂਦਾ। ਜੋ ਵੀ ਇਨਸਾਨ ਸਾਡੀ ਕੋਈ ਹੈਲਪ ਕਰਦਾ, ਉਹਦਾ ਹਿਰਦੇ ਚੋਂ ਸ਼ੁਕਰ ਕਰਿਆ ਕਰੋ। ਤੁਸੀਂ ਕਹਿਣ ਤੋਂ ਭਾਵ ਮੇਰੀ ਗੱਲ ਸਮਝ ਗਏ, ਤਕਰੀਬਨ ਤਕਰੀਬਨ ਤੁਹਾਨੂੰ ਸਹੀ ਲੱਗੀ, ਵਧੀਆ ਲੱਗੀ, ਲਾਈਕ ਕਰ ਦਿਆ ਕਰੋ ਯਾਰ, ਸ਼ੇਅਰ ਕਰ ਦਿਆ ਕਰੋ। ਇੰਨਾ ਤੁਹਾਡਾ ਧੰਨਵਾਦ।
ਬੱਚਿਆਂ ਨੂੰ।